ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਦੇ ਹਾਂ ਕਿ ਕੱਲ੍ਹ ਜੋ ਨੌਜਵਾਨ ਦੀ ਪੁਲਿਸ ਵਾਲੇ ਦਰਿੰਦਿਆਂ ਵੱਲੋਂ ਜਿਹੜੀ ਕਿ ਬੁਰੀ ਤਰ੍ਹਾਂ ਕੁੱਟਮਾਰ ਹੋਈ ਆ, ਹੁਣ ਉਹਦੇ ਵਿੱਚ ਵੀਡੀਓ ਚਲਾਈਆਂ ਜਾ ਰਹੀਆਂ ਨੇ ਕਿ ਉਹ ਰੋੜੇ ਮਾਰੀ ਜਾ ਰਿਹਾ ਗਾ, ਉਹ ਕਿਰਪਾਨਾਂ ਜਾਂ ਕਿਸ ਤਰ੍ਹਾਂ ਦੇ ਜਿਹੜਾ ਥੱਲੇ ਸਿੱਟ ਕੇ ਜਿਹੜਾ ਕਰਿਆ ਗਾ। ਮੈਂ ਕਹਿਣਾ ਰੋੜੇ ਮਾਰੇ ਉਹਨੇ, ਇੱਟਾਂ ਮਾਰੀਆਂ, ਮੰਨਦੇ ਆ ਕਿ ਉਹਦਾ ਕਸੂਰ ਹੋਣਾ, ਉਹਦੇ ਕਸੂਰ ਦੇ ਉੱਤੇ ਜਿਹੜਾ ਜਿੰਨੀ ਉਹਤੇ ਧਰਾਮਾ ਬਣਦੀ ਸੀ ਉੱਤੇ ਪਰਚਾ ਦਰਜ ਕਰਨਾ ਚਾਹੀਦਾ ਸੀ ਕਿ ਉਹ ਕੋਰਟ ਦੇ ਵਿੱਚ ਪੇਸ਼ ਕਰਨਾ ਚਾਹੀਦਾ ਸੀ। ਤੇ ਜਿਹੜੇ ਲੋਕ ਕਾਤਲ ਕਰ ਦਿੰਦੇ ਆ ਤਿੰਨ ਤਿੰਨ ਜੀਆਂ ਦਾ, ਦੋ ਦੋ ਦਾ, ਤਾਂ ਜਿਹੜੇ ਸਰੇਆਮ ਚਿੱਟਾ ਵੇਚ ਰਹੇ ਆ, ਲੋਕਾਂ ਦੇ ਨੌਜਵਾਨ ਮਾਰ ਰਹੇ ਆ, ਤੇ ਪੁਲਿਸ ਨੇ ਉਹ ਦਰਿੰਦੇ ਬਣ ਕੇ, ਜਿਸ ਤਰ੍ਹਾਂ ਕੱਲ੍ਹ ਦਰਿੰਦਾ ਬਣ ਕੇ ਇਸ ਨੌਜਵਾਨ ਨੂੰ ਕੇਸਾਂ ਤੋਂ ਫੜ ਕੇ ਘੜੀਸਿਆ, ਤੇ ਉਸ ਤਰ੍ਹਾਂ ਕੋਈ ਕੁੱਟਿਆ ਅੱਜ ਤੱਕ, ਹੱਥ ਲਾਇਆ ਹੈਗਾ? ਹੈ ਜੁਰਤ ਇਹਨਾਂ ਦੇ 'ਚ? ਇਹਨਾਂ ਨੂੰ ਹੱਤਿਆਂ ਤੇ ਵਾਰ ਕਰਨਾ ਆਉਂਦਾ ਇਹਨਾਂ ਪੁਲਿਸ ਵਾਲਿਆਂ ਨੂੰ। ਇਹਨਾਂ ਨੂੰ ਸਿੱਖ ਨੌਜਵਾਨ ਹੀ ਦਿਸਦੇ ਨੇ। ਜੇ ਗੋਲੀ ਮਾਰਨੀ ਹੈ ਤਾਂ ਵੀ ਸਿੱਖ ਨੌਜਵਾਨ ਦੇ ਮਾਰਨੀ ਆ, ਜੇ ਕੇਸਾਂ ਤੋਂ ਫੜ ਕੇ ਪੱਗ ਤੋਂ ਪੈਰਾਂ ਵਿੱਚ ਰੋਲਣੀ ਆ ਤਾਂ ਵੀ ਸਿੱਖ ਨੌਜਵਾਨ ਦੀ ਰੋਲਣੀ ਆ। ਤੇ ਆਹ ਦੂਜੇ ਧਿਰਾਂ ਕਿੰਨੇ ਜਿਹੜੇ ਹਿੰਦੂ ਰਾਸ਼ਟਰ ਜਿਹੜੇ ਗੱਲ ਕਰਦੇ ਨੇ, ਉਹਨਾਂ ਕਨੇ ਮੂੰਹ ਕਰਕੇ ਦਿਖਾਉਣ, ਇਹਨਾਂ ਦਾ ਬਥਾੜਾ ਭੰਨ ਦੇਣ ਉਹ ਲੋਕ। ਇਹਨਾਂ ਦੀਆਂ ਸ਼ਕਲਾਂ ਦੇਖੀਆਂ ਮੈਂ ਕੱਲ੍ਹ, ਇੱਕ ਦੀ ਉਮਰ ਤਾਂ ਸੱਠ ਸਾਲ ਦੀ ਹੋ, ਚਿੱਟੀ ਉਹਦੀ ਦਾੜ੍ਹੀ ਆਈ ਪਈ ਆ ਜਿਹਨੇ ਕੁੱਟਿਆ ਡਾਂਗਾਂ ਦੇ ਨਾਲ, ਤੇ ਦੂਜਾ ਇੱਕ ਉਹ ਲੱਗਦਾ ਹੀ ਜਿਹੜਾ ਸ਼ਕਲੋਂ ਚੋਰ ਆ। ਇਹ ਜਿਹੜੇ ਪੁਲਿਸ ਵਾਲੇ ਨੇ, ਤੁਹਾਨੂੰ ਮੈਂ ਹੋਰ ਦੱਸਦਾ ਕਿ ਬਹੁਤੇ ਲੋਕਾਂ ਨੂੰ ਨਹੀਂ ਪਤਾ ਹੋਣਾ, ਜਿਹੜੇ ਸਟਾਰ ਲੱਗੇ ਨੇ ਏਐਸਆਈ ਦੇ ਕੋਈ ਨਹੀਂ, ਇਹ ਇਹ ਰੈਗੂਲਰ ਬੰਦੇ ਨਹੀਂ ਪੁਲਿਸ ਦੇ ਵਿੱਚ, ਸਿਰਫ ਇੱਕ ਇਹਨਾਂ ਦੇ ਸਟਾਰ ਲਾਏ ਹੋਏ ਨੇ। ਰੈਗੂਲਰ ਬੰਦੇ ਬਹੁਤ ਘੱਟ ਨੇ ਪੁਲਿਸ ਦੇ ਵਿੱਚ। ਇਹ ਸਿਰਫ ਸਿਪਾਹੀ ਨੇ, ਚਪਾਟੇ ਜਿਹਨੂੰ ਆਪਾਂ ਕਹਿੰਦੇ ਆ ਪੰਜਾਬੀ ਦੇ ਵਿੱਚ, ਚਪਾਟੇ ਨੇ ਇਹ। ਇਹਨਾਂ ਦੇ ਜਿਹੜੇ ਸਟਾਰ ਲੱਗ ਗਏ ਨਾ, ਇਕੱਲਾ ਜਿਹੜਾ ਸਟਾਰ ਲੱਗਿਆ, ਇਹ ਉਸ ਦੀ ਧੌਂਸ ਦੇ ਵਿੱਚ ਕਿ ਲੋਕਾਂ ਨੂੰ ਪਤਾ ਨਹੀਂ ਕਿ ਅਸੀਂ ਥਾਣੇਦਾਰ ਬਣ ਗਏ, ਅਸੀਂ ਪਤਾ ਨਹੀਂ ਕੀ ਰੱਬ ਬਣ ਗਏ। ਇਹ ਉਸ ਦੀ ਧੌਂਸ ਦੇ ਵਿੱਚ ਲੋਕਾਂ ਦੇ ਉੱਪਰ ਜਿਹੜਾ ਜ਼ੁਲਮ ਕਰ ਰਹੇ ਨੇ। ਤੇ ਇਹ ਸਾਰੇ ਸਿਪਾਹੀ ਨੇ, ਇਹਨਾਂ ਦੇ ਵਿੱਚੋਂ ਥੋੜ੍ਹੇ ਘਣੇ ਨੱਬੇ ਪਰਸੈਂਟ ਸਿਪਾਹੀ ਨੇ, ਦਸ ਪਰਸੈਂਟ ਜਿਹੜੇ ਏਐਸਆਈ ਨੇ, ਨੱਬੇ ਪਰਸੈਂਟਾਂ ਦੇ ਉਹ ਸਟਾਰ ਲੱਗੇ ਹੋਏ ਨੇ। ਤੇ ਤੁਸੀਂ ਜਾ ਕੇ ਜਿਹੜਾ ਪੁਲਿਸ ਤੁਹਾਡੇ ਮਹਿਕਮੇ ਦੇ ਜਾਂ ਜਿਹੜੇ ਸੰਬੰਧ ਨੇ ਉਹਨਾਂ ਨਾਲ ਪਤਾ ਕਰ ਲਿਓ। ਬਾਕੀ ਜਿਹੜੀ ਗੱਲ ਕੱਲ੍ਹ ਕੁੱਟਮਾਰ ਦੀ ਕੀਤੀ ਆ, ਪੁਲਿਸ ਵਾਲੇ ਕਹਿੰਦੇ ਸਾਡੇ ਤੇ ਹਮਲਾ ਕੀਤਾ ਜੀ, ਇਹ ਤਾਂ ਇੱਕ ਸਾਰਾ ਇਹਨਾਂ ਦਾ ਬਹਾਨਾ, ਘੜਿਆ ਘੜਾਇਆ ਬਹਾਨਾ ਹੁੰਦਾ ਪੁਲਿਸ ਦਾ। ਜਦੋਂ ਵੀ ਕੋਈ ਐਸੇ ਕੇਸ ਦੇ ਵਿੱਚ ਪੁਲਿਸ ਫਸਦੀ ਨਜ਼ਰ ਆਉਂਦੀ ਆ ਤਾਂ ਇਹਨਾਂ ਦੇ ਜਿਹੜੇ ਆਕੇ ਨੇ, ਆਗੂ ਨੇ, ਜਿਹੜੇ ਵੱਡੇ ਅਫਸਰ, ਉਹ ਵੀ ਬਚਾਉਣਾ ਚਾਹੁੰਦੇ ਨੇ।
ਕਿ ਇਹਨਾਂ ਦੀ ਵਰਦੀ ਨੂੰ ਹੱਥ ਪਾ ਲਿਆ, ਇਹਨਾਂ ਦੀ ਵਰਦੀ ਪਾੜਤੀ, ਇਹਨਾਂ ਦੀ ਪੱਗ ਲਾਤੀ। ਸਾਰੇ ਡਰਾਮੇ ਕਰਦੇ ਆਪ ਨੇ ਖੁਦ। ਆਪਦਾ ਬਟਨ ਤੋੜ ਕੇ ਕਹਿੰਦੇ ਸਾਡਾ ਬਟਨ ਤੋੜ ਦਿੱਤਾ। ਅਸੀਂ ਸਾਰੀ ਭਾਲੀ ਭਾਂਤ ਜਾਣਦੇ ਇਹਨਾਂ ਨੂੰ, ਇਹਨਾਂ ਵਿੱਚ ਹੀ ਵਿਚਰਦੇ ਹਾਂ। ਤੇ ਕੱਲ੍ਹ ਜਿਹੜਾ ਦਰਿੰਦਿਆਂ ਨੇ ਕੁੱਟਮਾਰ ਕੀਤੀ, ਉਹਦੇ ਸੰਬੰਧ ਦੇ ਵਿੱਚ ਅੱਜ ਪਰਮਜੀਤ ਸਿੰਘ ਅਕਾਲੀ ਆਪਣੇ ਜਥੇ ਸਮੇਤ ਜਿਹੜਾ ਉਸ ਨੌਜਵਾਨ ਦੇ ਘਰ ਪੁੱਜਿਆ। ਤੇ ਤੁਹਾਨੂੰ ਪਹਿਲਾਂ ਵੀਡੀਓ ਸੁਣਾਉਂਦੇ ਹਾਂ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ ਕਿ ਉਹਨੂੰ ਉਸ ਨੌਜਵਾਨ ਦਾ ਜਿਹੜਾ ਥਾਣੇ ਲੈ ਕੇ ਜਾਂਦੇ ਆ ਤੇ ਬਿਆਨ ਲਿਖਾਉਂਦੇ, ਦੇਖਦੇ ਆ ਕਿ ਪੁਲਿਸ ਵਾਲਿਆਂ ਤੇ ਹੁਣ ਕਾਰਵਾਈ ਹੁੰਦੀ ਹੈ ਕਿ ਨਹੀਂ ਹੁੰਦੀ ਆ। ਕਿ ਮੈਨੂੰ ਤਾਂ ਨਹੀਂ ਲੱਗਦਾ ਕਿ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਆ, ਸਸਪੈਂਡ ਕਰਤੇ, ਪੁਲਿਸ ਲਾਈਨ ਹਾਜ਼ਰ ਕਰਤੇ ਲੈ। ਜੇ ਇਸ ਤਰ੍ਹਾਂ ਕੋਈ, ਮੈਂ ਨਹੀਂ ਕਹਿੰਦਾ, ਜੇ ਇਸ ਤਰ੍ਹਾਂ ਕਿਸੇ ਪੁਲਿਸ ਵਾਲੇ ਨਾਲ ਹੁੰਦਾ ਹੋਇਆ ਹੁੰਦਾ, ਹੁਣ ਨੂੰ ਐਨਕਾਊਂਟਰ ਕਰ ਦਿੰਦੇ। ਕਿ ਪੁਲਿਸ ਇਹ ਸਾਡਿਆਂ ਚੋਂ ਬਣੀ ਆ, ਪੁਲਿਸ ਕਿਹੜਾ ਕੋਈ ਰੱਬ ਤੋਂ ਆਈ ਆ ਜਾਂ ਕੋਈ ਇਹਨਾਂ ਦਾ ਉਹ ਹੋ ਗਿਆ। ਇਹਦਾ ਮਤਲਬ ਇਹ ਥੋੜ੍ਹੀ ਆ ਕਿ ਜੇ ਤੁਸੀਂ ਪੁਲਿਸ ਦੇ ਵਿੱਚ ਭਰਤੀ ਹੋ ਗਏ ਤੇ ਤੁਸੀਂ ਸਿੱਖਾਂ ਦੇ ਉੱਤੇ ਜ਼ੁਲਮ ਕਰੋ ਇਸ ਤਰ੍ਹਾਂ। ਤੇ ਤੁਹਾਨੂੰ ਪਹਿਲਾਂ ਮੈਂ ਪਰਮਜੀਤ ਸਿੰਘ ਅਕਾਲੀ ਦੀ ਜਿਹੜੀਆਂ ਦੋ ਵੀਡੀਓ ਸੁਣਾਉਣਾ, ਉਹ ਗੱਲਬਾਤ ਕਰਦੇ ਆ ਤੇ ਅੱਗੇ ਉਹਨੂੰ ਥਾਣੇ ਵੀ ਲੈ ਕੇ ਜਾਂਦੇ ਆ।
ਹੋਈ ਆ।
ਭਾਈ ਸਾਹਿਬ, ਚਲੋ ਚੱਲੀਏ ਥਾਣੇ ਆਪਾਂ। ਭਾਈ ਸਾਹਿਬ ਜੀ, ਦਸ ਮਿੰਟ ਲੈਣੇ।
ਸਿਮਲਾ ਸਿੰਘ ਆਉਂਦੇ ਦੋ
ਉਹ ਬਾਬਾ ਜੀ, ਕੋਈ ਨਹੀਂ,
ਮੈਂ ਉਹ ਥਾਣੇ।
ਨਹੀਂ, ਉਹ ਗੱਲ ਸੁਣੋ, ਇੱਧਰ ਦੇਖੋ, ਸਾਰਾ ਤੁਹਾਨੂੰ ਦੱਸਦੇ। ਮੈਂ ਦੁੱਧ ਲੈਣ ਜਾਣ ਡਿਆ ਹਾਂ, ਦੁੱਧ ਲੈਣ ਜਾਣ ਡਿਆ, ਧੁੰਦ ਜੀ ਪਈ, ਤੜਕੇ ਦਾ ਦਿਨ ਆ, ਦੁੱਧ ਲੈਣ ਜਾਣ ਡਿਆ ਤੇ ਮੈਨੂੰ ਮੈਂ ਕਿਰਪਾਨ ਰੱਖੀ ਕੋਲ।
ਹੂੰ
ਸਾਡੇ ਪਿੰਡ ਦਾ ਝੜਾਮ ਖਾਨਾ ਬੜਾ, ਨਿਆਣੇ ਨੂਣੇ ਏਦਾਂ ਸ਼ੈਤਾਨੀਆਂ ਕਰਦੇ ਆ, ਵੱਡੇ ਵੱਡੇ ਲੋਕ ਵੀ ਕਰਦੇ ਆ ਏਦਾਂ ਮੇਰਾ ਮਖੌਲ ਕਰਦੇ ਆ, ਮੈਨੂੰ ਐਵੇਂ ਸਦਾਈ ਸਮਝਦੇ ਆ, ਪੁੱਠੀਆਂ ਸਿੱਧੀਆਂ ਗੱਲਾਂ ਕਰਦੇ ਆ, ਗੰਦੀਆਂ ਮੰਦੀਆਂ ਏਦਾਂ ਮੇਰੇ ਨਾਲ, ਮੈਨੂੰ ਐ ਸਭ ਸਮਝਦੇ ਐਵੇਂ ਹੀ ਆ, ਬੰਦਾ ਮੇਰਾ ਮਜ਼ਾਕ ਉਡਾਉਂਦੇ ਆ।
ਹੂੰ ਹੂੰ ਮਜ਼ਾਕ ਉਡਾਉਂਦੇ ਨੇ। ਹੂੰ
ਹੌਸਲੇ ਨਾਲ,
ਤੇ
ਕੋਈ ਨੀ, ਕੋਈ ਨੀ, ਆਰਾਮ ਨਾਲ, ਆਰਾਮ ਨਾਲ।
ਆਰਾਮ ਹੌਲੀ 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 ਹੌਲੀ, ਬੜੇ ਅਰਮਾਨ ਨਾਲ ਬੋਲਣਾ।
ਮੈਂ ਤੁਰਿਆ ਜਾਣ ਡਿਆ ਦੁੱਧ ਲੈਣ, ਮੈਨੂੰ ਕੁੱਤਾ ਪੈ ਗਿਆ। ਮੈਂ ਦੁੱਧ ਲੈਣ ਜਾਣ ਡਿਆ, ਮੈਨੂੰ ਕੁੱਤਾ ਪੈ ਗਿਆ ਤੇ ਮੈਂ ਕ- ਕਿਰਪਾਨ ਕੱਢ ਕੇ ਕੁੱਤੇ ਦੇ ਮਾਰਨ ਗਿਆ।
ਠੀਕ ਹੈ।
ਕਿਰਪਾਨ ਫੜ ਕੇ ਉਹਨਾਂ ਚੁੱਕ ਕੇ
ਉਹ ਜਿਨ੍ਹਾਂ ਦਾ ਕੁੱਤਾ ਸੀ, ਉਹ ਇਹਨੂੰ ਅਹ, ਇਹਨੂੰ ਤਾੜਨਾ ਕੀਤੀ, ਕਿਰਪਾਨ ਇਹਨਾਂ ਦੀ ਰੱਖ ਲਈ ਤੇ ਫੇਰ ਗਿਆ ਏ।
ਉਹਨਾਂ ਚੁੱਕ ਕੇ ਕਿਰਪਾਨ ਅੰਦਰ ਰੱਖ ਲਈ।
ਤੇ ਉਹ ਜਦੋਂ ਉਦੋਂ ਪੁਲਿਸ ਵਾਲੇ ਪੀਸੀ ਪੀਸੀਆਰ ਵਾਲੇ ਆ ਗਏ ਨਾ, ਪੀਸੀਆਰ ਵਾਲਿਆਂ ਨੇ ਆਣ ਕੇ ਤੇ ਫੜ ਕੇ ਬੜੇ ਤਰੀਕੇ ਨਾਲ, ਮੈਂ ਤੁਹਾਨੂੰ ਪਤਾ, ਕੁੱਟਿਆ।
ਬਾਬੇ ਮੈਂ ਦੱਸ ਦਿੰਦਾ। ਬਾਬੇ ਦੱਸਣ ਦੇ।
ਹੂੰ ਹੂੰ ਹੂੰ
ਕੁੱਟ ਕੇ ਤੇ ਇਹਨੂੰ ਗੋਇੰਦਵਾਲ ਥਾਣੇ 'ਚ ਦੇ ਦਿੱਤਾ।
ਲੈ ਗਏ ਫਿਰ ਰਾਤ ਨੂੰ ਪੁਲਿਸ ਨੇ ਛੱਡਤਾ।
ਹਾਂ, ਲੈ ਗਏ ਤੇ ਰਾਤ ਨੂੰ ਛੱਡਤਾ ਇਹਨੂੰ। ਇੱਕ ਦਿਨ ਰੱਖਿਆ
ਉਹਦੇ ਵਿੱਚ ਮਸਲਾ ਹਾਈਲਾਈਟ ਹੋ ਗਿਆ ਨਾ।
ਨਹੀਂ, ਇੱਕ ਦਿਨ ਰੱਖਿਆ ਹੈ,
ਰਾਤ ਰੱਖਿਆ।
ਇੱਕ ਦਿਨ ਇੱਕ ਰਾਤ ਉਹਨਾਂ ਨੇ।
ਬਾਬਾ ਜੀ, ਗੱਲ ਹੀ ਮਸਲਾ ਹੀ ਉਹ ਆ ਤੇ ਮਸਲਾ ਇਹ ਭਾਵੇਂ ਕਤਲ ਹੁੰਦਾ ਵਾ, ਭਾਵੇਂ ਕਤਲ ਵੀ ਹੋਇਆ ਹੋਵੇ, ਪਰ ਇਹਦੇ ਕੇਸਾਂ ਤੋਂ ਵੇਖੋ ਨਾ ਕਿੱਡੇ ਤਰੀਕੇ ਨਾਲ, ਬੁਰੇ ਤਰੀਕੇ ਨਾਲ ਫੜਿਆ।
ਮਸਲਾ ਤੇ ਇਹ ਨਾ, ਤੂੰ ਜਿੱਦਾਂ ਮਰਜ਼ੀ ਇਹਨੇ ਜੁਰਮ ਕੀਤਾ ਸੀ, ਬਹੁਤ ਜ਼ਿਆਦਾ ਗਲਤ ਕੀਤਾ ਕੇਸ ਨੇ।
ਆਪਾਂ ਨਾ ਥਾਣੇ ਚੱਲੀਏ, ਥਾਣੇ ਆਪਾਂ ਗੱਲ ਉੱਥੇ ਹੁੰਦੀ ਆ,
ਅੱਛਾ, ਹੁਣ ਤੂੰ ਦੱਸ ਵੀ ਤੇਰਾ ਕੋਈ ਬਿਆਨ ਬੂਨ ਲਿਆ ਪੁਲਿਸ ਨੇ ਪੁਲਿਸ ਨੇ ਕੋਈ?
ਨਹੀਂ, ਬਿਆਨ ਕਾਹਦਾ ਲੈਣਾ ਹੈ?
ਹਾਂ,
ਉੱਥੇ ਜਾ ਕੇ ਪਤਾ ਲੱਗੂਗਾ। ਭਾਈ ਸਾਹਿਬ, ਚਲੋ ਚੱਲੀਏ ਥਾਣੇ ਆਪਾਂ।
ਜ਼ਮਾਨਤ ਹੋਈ ਆ।
ਭਾਈ ਸਾਹਿਬ ਜੀ, ਦਸ ਮਿੰਟ ਲੈਣੇ।
ਸਿਮਲਾ ਸਿੰਘ ਆਉਂਦੇ ਦੋ
ਉਹ ਬਾਬਾ ਜੀ, ਕੋਈ ਨਹੀਂ, ਹੈਲੋ, ਥਾਣੇ ਬਹਿੰਦੇ ਆ।
ਮੈਂ ਉਹ ਥਾਣੇ ਆ ਗਿਆ ਨਾ।
ਆਹ ਦੂਜੀ ਵੀਡੀਓ ਵੀ ਸੁਣਾ ਦਿੰਦਾ ਤੁਹਾਨੂੰ ਮੈਂ।
ਉਹ ਨਹੀਂ ਨਾਲ ਲੈ ਲਓ, ਉਹ ਨਹੀਂ ਨਾਲ ਲੈ ਲਓ ਉਹਨਾਂ ਨੂੰ ਕਿ ਹੁਣ। ਰਾਜਵੀਰ ਸਿੰਘ, ਤੁਰ ਕੇ ਕਿੱਦਾਂ ਚੱਲ ਜਾਣਾ?
ਕਰਾਂਗੇ, ਗੱਲ ਤਾਂ ਕਰੀਏ ਨਾ।
ਕਰੀਏ ਪਾਸ਼ਾ ਲਾ ਮਾਰੀ ਗੋ, ਕਰੀਏ ਪਾਸ਼ਾ ਲਾ ਮਾਰੀ ਗੋ।
ਆਓ ਜੀ।
ਤੇ ਆਪਣੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਵੀ ਆ ਗਏ ਆ, ਆ ਪਿੱਛੇ ਆ ਰਹੇ ਆ ਤੇ ਸਾਰੇ ਜਾ ਰਹੇ ਆ ਉੱਥੇ ਹੁਣ ਆਪਾਂ ਥਾਣੇ।
ਇਸ ਨੌਜਵਾਨ ਦੇ ਹੱਕ ਦੇ ਵਿੱਚ ਜਿੱਥੇ ਕਿ ਭਾਈ ਪਰਮਜੀਤ ਸਿੰਘ ਖਾਲਸਾ ਅਕਾਲੀ, ਜਿਹੜਾ ਕਿ ਨਿਹੰਗ ਸਿੰਘਾ ਹਰ ਮਸਲੇ ਤੇ ਬੇਬਾਕੀ ਨਾਲ ਬੋਲਦਾ, ਹਰ ਥਾਂ ਤੇ ਜਿੱਥੇ ਸਿੱਖ ਕੌਮ ਦੇ ਨਾਲ ਜ਼ੁਲਮ ਹੁੰਦਾ ਚਾਹੇ ਕਿਸੇ ਦੇ ਨਾਲ ਜ਼ੁਲਮ ਹੁੰਦਾ, ਉਹ ਉੱਥੇ ਡਟ ਕੇ ਖੜਦਾ। ਸਾਨੂੰ ਇਹਨਾਂ ਇਹੋ ਜਿਹੇ ਜਿਹੜੇ ਸਤਿਕਾਰਯੋਗ ਨੇ ਬਾਬਾ ਜੀ ਅਕਾਲੀ ਬਾਬਾ ਪਰਮਜੀਤ ਸਿੰਘ ਖਾਲਸਾ, ਇਹਨਾਂ ਦਾ ਜਿਹੜਾ ਸਾਥ ਦੇਣਾ ਬਣਦਾ ਗਾ, ਕਿਉਂਕਿ ਸਭ ਤੋਂ ਪਹਿਲਾਂ ਰਾਤ ਵੀ ਮੇਰੀ ਜਿਹੜੀ ਥੋੜ੍ਹੀ ਜਿਹੀ ਗੱਲਬਾਤ ਹੋਈ ਸੀ ਅਤੇ ਉਹਨਾਂ ਨੇ ਕਿਹਾ ਸੀ ਕਿ ਅਸੀਂ ਸਵੇਰੇ ਜਾ ਕੇ ਉਸ ਬੱਚੇ ਦੇ ਘਰੇ ਜਾ ਕੇ ਗੱਲਬਾਤ ਕਰਦੇ ਹਾਂ, ਅਤੇ ਅੱਜ ਇਹ ਥਾਣੇ ਲੈ ਕੇ ਜਾ ਰਹੇ ਨੇ। ਅਤੇ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਐਮ ਪੀ ਨੇ ਜੋ ਖਡੂਰ ਸਾਹਿਬ ਦੇ ਤੋਂ ਜਿੱਤੇ ਨੇ, ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, ਉਹਨਾਂ ਦੇ ਪਿਤਾ ਜੀ ਵੀ ਨੇ ਇਸ ਮੌਕੇ ਹਾਜ਼ਰ ਨੇ। ਉਹ ਵੀ ਥਾਣੇ ਦੇ ਵਿੱਚ ਇਸ ਨੌਜਵਾਨ ਦੇ ਨਾਲ, ਜਿਹੜਾ ਕੱਲ੍ਹ ਇੱਕ ਪੁਲਿਸ ਦੋ ਪੁਲਿਸ ਮੁਲਾਜ਼ਮ ਦਰਿੰਦਿਆਂ ਨੇ ਫੜ ਕੇ ਜਿਹੜਾ ਤੁਹਾਨੂੰ ਸਾਰੇ ਤੁਸੀਂ ਵੀਡੀਓ ਦੇਖੀ ਆ ਕਿ ਕਿਸ ਤਰ੍ਹਾਂ ਕੁੱਟਮਾਰ ਕੀਤੀ ਆ, ਕੇਸਾਂ ਤੋਂ ਫੜ ਕੇ ਬੇਅਦਬੀ ਕੀਤੀ ਹੈ, ਘੜੀਸ ਘੜੀਸ ਕੇ ਕੁੱਟਿਆ ਗਾ। ਬਾਅਦ ਚ ਮੁੱਕਰੀ ਜਾਂਦੇ ਹਾਲੇ ਦੱਲੇ, ਕਹਿੰਦੇ ਅਸੀਂ ਤਾਂ ਜੀ ਕੁੱਟਿਆ ਨਹੀਂ, ਅਸੀਂ ਤਾਂ ਪੱਗ ਤੋਂ ਉਹਦੀ ਆਪੀ ਲਹਿ ਗਈ ਅਤੇ ਤੁਹਾਡੀ ਪੱਗ ਫਿਰ ਉਹਨੇ ਲਾਤੀ, ਤੁਹਾਡੀ ਨਹੀਂ ਆਪੀ ਲਹੀ। ਸਾਰਾ ਕੁਛ ਹੋ ਰਿਹਾ, ਸਰੇਆਮ ਮੁੱਕਰੀ ਜਾ ਰਿਹਾ, ਕਹਿੰਦਾ ਮੈਂ ਤਾਂ ਕੁਛ ਕੀਤੀ ਨਹੀਂ। ਉਹ ਬਾਹਾਂ ਤੁਸੀਂ ਉਹਦੀ ਮਰੋੜ ਰਹੇ ਹੋ ਪਿੱਛੇ ਬੰਨ੍ਹ ਕੇ, ਬਾਹਾਂ ਬੰਨ੍ਹ ਕੇ ਤੁਸੀਂ ਘੜੀਸ ਕੇ ਉਹਨੂੰ, ਉਹ ਇਕੱਲਾ ਜਾਣਾ, ਤੁਸੀਂ ਡਾਂਗਾ ਨਾਲ ਕੁੱਟ ਕੇ ਉਹਨੂੰ ਗੱਡੀ ਦੇ ਵਿੱਚ ਲੈ ਗਏ। ਜੇ ਹੁੰਦਾ ਉੱਥੇ ਨਿਹੰਗ ਸਿੰਘ ਤੁਹਾਨੂੰ ਪਤਾ ਲੱਗ ਜਾਂਦਾ, ਫਿਰ ਫਿਰ ਇੱਕ ਦੀ ਇਕੱਤੀ ਦੀ ਜਿਹੜੀ ਭਾਜੀ ਤੁਹਾਨੂੰ ਮੋੜ ਦਿੰਦਾ ਅਤੇ ਫਿਰ ਤੁਸੀਂ ਆਪਦੇ ਵੇਲੇ ਪਿੱਟਦੇ ਹੁੰਦੇ ਹੋ। ਅਤੇ ਇਸ ਕਰਕੇ ਜਿਹੜਾ ਬਹੁਤ ਇਹ ਪੰਜਾਬ ਦੇ ਵਿੱਚ ਜਿਹੜਾ ਵਾਕਿਆ ਹੋਇਆ ਸਿੱਖ, ਇਹ ਇੱਕ ਗੱਲ ਮੈਂ ਤੁਹਾਨੂੰ ਇੱਥੇ ਜਿਹੜੀ ਕਰਨਾ ਚਾਹੁੰਦਾ ਸੀ। ਹੁਣ ਕਈ ਕਹਿੰਦੇ ਆ ਜੀ ਦੇਖੋ ਇੱਟਾਂ ਰੋੜੇ ਮਾਰੇ ਆ, ਬਾਰ ਭੰਨ ਰਿਹਾ, ਮੰਨ ਲਓ ਚਲਾ ਕੇ ਜੋ ਮਾਰਿਆ। ਜਦੋਂ ਬੰਦੇ ਉੱਤੇ ਕਿਸੇ 'ਤੇ ਕੋਈ ਜ਼ੁਲਮ ਕਰਦਾ ਜਾਂ ਲੜਾਈ ਹੁੰਦੀ ਆ, ਉਦੋਂ ਇੱਟਾਂ ਰੋੜੇ ਵੀ ਚੱਲਦੇ ਆ, ਗੋਲੀਆਂ ਵੀ ਚੱਲ ਜਾਂਦੀਆਂ, ਬਹੁਤ ਕੁਛ ਹੁੰਦਾ, ਬੰਦੇ ਹੀ ਮਰ ਜਾਂਦੇ ਆ। ਅਤੇ ਪੁਲਿਸ ਨੇ ਅੱਜ ਤੱਕ ਮੈਨੂੰ ਇਹ ਦੱਸੋ, ਜਿਹਨੇ ਇਹਨਾਂ ਨੇ ਕਾਤਲ ਕਰਕੇ ਵੀ ਜਿਹੜਾ ਬੰਦਾ ਥਾਣੇ ਵਗ ਜਾਂਦਾ ਜਾਂ ਪੁਲਿਸ ਭਾਲਦੀ ਆ, ਉਹਨੂੰ ਪੁਲਿਸ ਫੜਦੀ ਆ, ਜਾਂ ਜਿਹੜੇ ਚਿੱਟਾ ਵੇਚ ਰਹੇ ਨੇ ਸਰੇਆਮ, ਇੱਕ ਬੰਦਾ ਦਿਖਾ ਦਿਓ ਪੁਲਿਸ ਨੇ ਮੈਨੂੰ ਇਸ ਤਰ੍ਹਾਂ ਕੁੱਟਿਆ ਹੋਵੇ।
ਉਹਨਾਂ ਤੋਂ ਤਾਂ ਡਰ ਲੱਗਦਾ ਗਾ ਤੇ ਸਿੱਖ ਨੌਜਵਾਨਾਂ ਨੂੰ ਤੇ ਇਹਨਾਂ ਦਾ ਜਦੋਂ ਵੀ ਝੱਟ ਆਉਂਦਾ ਗਾ, ਇਹ ਉਹੀ ਗੱਲ ਜਿਹੜੇ ਭਰਤੀ ਕੀਤੇ ਹੋਏ ਆ ਨਾ, ਇਹ ਬਲਾਤਕਾਰੀਆਂ ਦੇ ਸਾਧ ਦੇ ਚੇਲੇ ਨੇ ਬਹੁਤੇ ਜ਼ਿਆਦੇ ਪੁਲਿਸ ਵਾਲੇ, ਜਿਵੇਂ ਆਸਾਰਾਮ ਹੋ ਗਿਆ, ਰਾਮਪਾਲ ਹੋ ਗਿਆ, ਆ ਸਰਸੇ ਵਾਲਾ ਸਾਧ ਹੋ ਗਿਆ ਜਾਂ ਹੋਰ ਨੇ, ਬਲਾਤਕਾਰੀਆਂ ਦੇ ਇਹ ਚੇਲੇ ਨੇ ਪੱਕੇ। ਕਈਆਂ ਨੂੰ ਪ੍ਰੇਮੀ ਕਿਹਾ ਜਾਂਦਾ ਇਹਨਾਂ ਨੂੰ, ਪ੍ਰੇਮੀਆਂ ਦੇ ਨਾਲ ਮਸ਼ਹੂਰ ਨੇ ਇਹ। ਇਹ ਜ਼ੁਲਮ ਸਿੱਖਾਂ ਤੇ ਕਰਦੇ ਨੇ। ਇਹਨਾਂ ਡੀ ਐਨ ਏ ਇਹਨਾਂ ਦਾ ਸਿੱਖਾਂ ਦਾ ਤਾਂ ਹੈ ਹੀ ਨਹੀਂ ਇਹਨਾਂ ਦੇ ਵਿੱਚ, ਇਹਨਾਂ ਦਾ ਉਹ ਬਲਾਤਕਾਰੀਆਂ ਦਾ ਗਾ। ਇਸ ਕਰਕੇ ਇਹਨਾਂ ਦੇ ਉੱਤੇ ਜਿਹੜਾ ਸਿੱਖ ਕੌਮ ਨੂੰ ਜਿਹੜਾ ਜੇ ਅੱਜ ਸਖਤ ਵਾਈ ਸਖਤ ਕਾਰਵਾਈ ਨਾ ਉਹਨਾਂ ਪੁਲਿਸ ਮੁਲਾਜ਼ਮਾਂ ਤੇ ਕੀਤੀ ਗਈ ਤੇ ਉਹ ਦਿਨ ਦੂਰ ਨਹੀਂ ਤੇ ਆਉਣ ਵਾਲੇ ਵਕਤ ਦੇ ਵਿੱਚ ਜਲਦੀ ਤੁਹਾਡੇ ਸਿੱਖਾਂ ਦੇ ਨਾਲ ਹੋਰ ਵੀ ਇਸ ਤਰ੍ਹਾਂ ਦੇ ਭਾਣੇ ਵਾਪਰਨਗੇ। ਫਿਰ ਤੁਸੀਂ ਇਕੱਠ ਕਰ ਲਿਓ ਚਾਰ ਦਿਨਾਂ ਨੂੰ, ਫਿਰ ਤੁਸੀਂ ਚੁੱਪ ਕਰ ਜਿਓ, ਇਸ ਤਰ੍ਹਾਂ ਹੀ ਕਰੀ ਜਾਓਗੇ। ਤੁਹਾਨੂੰ ਮੈਂ ਜਥੇਬੰਦੀਆਂ ਨੇ ਜਿਹੜੀਆਂ ਸਤਿਕਾਰਯੋਗ ਨੇ ਸਾਰੀਆਂ, ਸਾਰਿਆਂ ਨੂੰ ਡਟ ਕੇ ਇਸ ਨੌਜਵਾਨ ਦਾ ਸਾਥ ਦੇਣਾ ਚਾਹੀਦਾ। ਹੁਣ ਦੱਸ ਰਿਹਾ ਹੈਗਾ ਵੀ ਕਹਿੰਦਾ ਮੈਨੂੰ ਛੇੜ ਛੇੜ ਲੰਘਦੇ ਆ ਲੋਕ, ਮਜ਼ਾਕ ਕਰਦੇ ਆ। ਦੱਸੋ ਬਈ ਇਹਦੇ ਵਿੱਚ ਨੌਜਵਾਨ ਕੇਸਾਂ ਦਾ ਧਾਰੀ ਆ, ਗ੍ਰੰਥੀ ਆ, ਸਭ ਕੁਝ ਜਾਣਦਾ ਗਾ ਤੇ ਤੁਹਾਡੇ ਪੱਲੇ ਕੱਖ ਨਹੀਂ, ਤੁਹਾਡੇ ਨਾਲ ਸੌ ਗੁਣਾ ਚੰਗਾ ਗਾ, ਤੁਸੀਂ ਇਸ ਨੂੰ ਮਜ਼ਾਕ ਕਰਦੇ ਹੋ। ਤੇ ਇਸ ਕਰਕੇ ਜਿਹੜਾ ਇਹ ਪੁਲਿਸ ਵਾਲਿਆਂ ਤੇ ਜਿਹੜੀ ਭਗਵੰਤ ਮਾਨ ਨੂੰ ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਮੁੱਖ ਮੰਤਰੀ ਨੂੰ ਤੇ ਪੰਜਾਬ ਦੇ ਡੀ ਜੀ ਪੀ ਨੂੰ, ਅਜਿਹੇ ਬੰਦੇ ਨੂੰ ਪੁਲਿਸ ਦੀ ਛਾਂਟੀ ਕਰਨੀ ਚਾਹੀਦੀ ਆ। ਇਹ ਜਦੋਂ ਕਹਿ ਦਿੰਦੇ ਕਿ ਫਲਾਨੇ ਦਾ ਕ੍ਰਿਮੀਨਲ ਬੈਕਗਰਾਉਂਡ ਆ, ਫਲਾਨੇ ਦੀ, ਫਲਾਨੇ ਤੇ ਪਰਚੇ ਆ, ਇਹਨਾਂ ਦੇ ਵੀ ਜਿਹੜੇ ਆ ਇਹ ਸਾਰਿਆਂ ਦਾ ਸਾਰਾ ਜਿਹੜਾ ਚੈੱਕ ਕਰਨੀ ਚਾਹੀਦੀ ਹੈ ਪੁਲਿਸ ਕਿ ਕਿਹੜੇ ਕਿਹੜੇ ਸਾਧ ਨੂੰ ਮੰਨਦੇ ਨੇ ਸਰਸੇ ਵਾਲੇ ਨੂੰ, ਕਿਹੜੇ ਫਲਾਨੇ ਸਾਧ ਦੇ ਬਲਾਤਕਾਰ ਦੇ ਚੇਲੇ ਨੇ, ਕਿਹੜੇ ਕਿਹੜੇ ਨਿਰੰਕਾਰੀ ਦੇ ਚੇਲੇ ਨੇ। ਇਹਨਾਂ ਦਾ ਸਾਰਿਆਂ ਦਾ ਡਾਟਾ ਜਿਹੜਾ ਪੁਲਿਸ ਨੂੰ, ਡੀ ਜੀ ਪੀ ਨੂੰ, ਪੰਜਾਬ ਨੂੰ ਰੱਖਣਾ ਚਾਹੀਦਾ। ਖਾਸ ਕਰਕੇ ਜਿਹੜੇ ਇਹ ਲੋਕ ਨੇ ਇਹ ਵਾਰ ਕਰਦੇ ਨੇ ਸਿੱਖਾਂ ਤੇ, ਜਦੋਂ ਇਹਨਾਂ ਨੂੰ ਮੌਕਾ ਮਿਲਦਾ ਇਹ ਗੋਲੀਆਂ ਚਲਾਉਂਦੇ ਨੇ ਫਿਰ ਸਿੱਧੀਆਂ। ਇਸ ਕਰਕੇ ਇਹਨਾਂ ਤੇ ਜਿਹੜਾ ਕਾਰਵਾਈ ਹੋਣੀ ਚਾਹੀਦੀ ਆ। ਤੇ ਅਗਲੀ ਦੇਖਦੇ ਹਾਂ ਕਿ ਭਾਈ ਪਰਮਜੀਤ ਸਿੰਘ ਅਕਾਲੀ ਦੇ ਨਾਲ ਇਸ ਤੋਂ ਬਾਅਦ ਗੱਲਬਾਤ ਕਰਕੇ ਦੇਖਦੇ ਹਾਂ ਕਿ ਕੀ ਜਿਹੜਾ ਕਿ ਅਗਲਾ ਰੂਪ ਰੇਖਾ ਕੀ ਆ, ਕਿ ਕੀ ਪੁਲਿਸ ਇਨਕੁਆਇਰੀ ਕਰਦੀ ਆ ਤੇ ਕੀ ਇਨਸਾਫ ਮਿਲਦਾ ਹੈਗਾ। ਪਰ ਸਿੱਖਾਂ ਨੂੰ ਕਦੇ ਇਨਸਾਫ ਅੱਜ ਤੱਕ ਮਿਲਿਆ ਤਾਂ ਹੈ ਨਹੀਂ, ਪਰ ਫਿਰ ਵੀ ਵੇਖਦੇ ਹਾਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।